ਅੱਜ ਆਪਾਂ ਜੀਨ ਪਿਆਜੇ ਬਾਰੇ ਪੜਾਂਗੇ। ਜੀਨ ਪਿਆਜੇ ਦੁਆਰਾ ਦਿੱਤਾ ਗਿਆ ਗਿਆਨਾਤਮਕ ਵਿਕਾਸ ਸਿਧਾਂਤ ਬਹੁਤ ਹੀ ਮਹੱਤਵਪੂਰਨ ਹੈ। ਅਕਸਰ PSTET 1 ਦੇ ਵਿੱਚ ਜਾਂ 2 ਦੇ ਵਿੱਚ ਇਸ ਵਿੱਚੋਂ ਹਰ ਸਾਲ ਪ੍ਰਸ਼ਨ ਪੁੱਛੇ ਜਾਂਦੇ ਹਨ। ਆਓ ਇਸ ਨੂੰ ਡੀਪਲੀ ਪੜ੍ਹੀਏ। ਜੀਨ ਪਿਆਜੇ ਇੱਕ ਪ੍ਰਸਿੱਧ ਸਵਿਸ ਮਨੋਵਿਗਿਆਨੀ ਸੀ। ਉਸ ਨੇ ਬੱਚਿਆਂ ਦੇ ਗਿਆਨਾਤਮਕ ਕੋਗਨੀਟਿਵ ਵਿਕਾਸ ਬਾਰੇ ਵਿਸਤਾਰ ਨਾਲ ਅਧਿਐਨ ਕੀਤਾ। ਉਸ ਦਾ ਮਤ ਸੀ ਕਿ ਬੱਚੇ ਸਕਿਰਿਆ ਤਰੀਕੇ ਨਾਲ ਸਿੱਖਦੇ ਹਨ ਅਤੇ ਉਹਨਾਂ ਦੀ ਸੋਚ ਉਮਰ ਦੇ ਨਾਲ-ਨਾਲ ਪੜਾਵਾਂ ਵਿੱਚ ਵਿਕਸਿਤ ਹੁੰਦੀ ਹੈ। ਜੀਨ ਪਿਆਜੇ ਨੇ ਬੱਚਿਆਂ ਨੂੰ ਛੋਟੇ ਵਿਗਿਆਨਕ, ਲਿਟਲ ਸਾਇੰਟਿਸਟ ਕਿਹਾ ਸੀ। ਜੀਨ ਪਿਆਜੇ ਦੇ ਅਨੁਸਾਰ ਬੱਚੇ ਆਪਣੇ ਆਲੇ-ਦੁਆਲੇ ਦੀ ਦੁਨੀਆ ਨੂੰ ਖੁਦ ਤਜਰਬੇ, ਪਰਖ, ਨਿਰੀਖਣ ਅਤੇ ਸਵਾਲ ਪੁੱਛ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਨ। ਥਿਊਰੀ ਦੇ ਮੁੱਖ ਅਸੂਲ: ਛੋਟੇ ਬੱਚੇ ਬਾਲਗ ਨਹੀਂ ਹੁੰਦੇ, ਉਹ ਵੱਖਰੇ ਢੰਗ ਨਾਲ ਸੋਚਦੇ ਹਨ। ਸਿੱਖਣ ਦੀ ਪ੍ਰਕਿਰਿਆ ਪੜਾਵਾਂ ਵਿੱਚ ਹੁੰਦੀ ਹੈ। ਹਰ ਪੜਾਅ ਦੀ ਆਪਣੀ ਵਿਸ਼ੇਸ਼ਤਾ ਹੁੰਦੀ ਹੈ। ਪੜਾਅ ਕ੍ਰਮਵਾਰ ਹੁੰਦੇ ਹਨ, ਕੋਈ ਪੜਾਅ ਛੱਡਿਆ ਨਹੀਂ ਜਾ ਸਕਦਾ। ਗਿਆਨਾਤਮਕ ਵਿਕਾਸ ਦੇ ਮੁੱਖ ਅੰਗ। ਸਕੀਮਾ, ਗਿਆਨ ਦੀ ਮਾਨਸਿਕ ਬਣਤਰ। ਪਿਆਜੇ ਅਨੁਸਾਰ ਸਕੀਮਾ ਦਾ ਅਰਥ। ਜੀਨ ਪਿਆਜੇ ਦੇ ਅਨੁਸਾਰ ਸਕੀਮਾ ਮਨੁੱਖ ਦੇ ਮਨ ਵਿੱਚ ਬਣੀ ਹੋਈ ਉਹ ਮਾਨਸਿਕ ਬਣਤਰ, ਮੈਂਟਲ ਫਰੇਮਵਰਕ ਹੁੰਦੀ ਹੈ, ਜਿਸ ਦੀ ਮਦਦ ਨਾਲ ਬੱਚਾ ਨਵੀਂ ਜਾਣਕਾਰੀ ਨੂੰ ਸਮਝਦਾ, ਸੰਭਾਲਦਾ ਅਤੇ ਉਸ 'ਤੇ ਪ੍ਰਤੀਕਿਰਿਆ ਕਰਦਾ ਹੈ। ਸੌਖੇ ਸ਼ਬਦਾਂ ਵਿੱਚ, ਸਕੀਮਾ ਸੋਚਣ ਤੇ ਸਮਝਣ ਦਾ ਢਾਂਚਾ। ਬੱਚਾ ਆਪਣੇ ਤਜਰਬਿਆਂ ਰਾਹੀਂ ਸਕੀਮਾ ਬਣਾਉਂਦਾ ਹੈ। ਨਵੀਂ ਜਾਣਕਾਰੀ ਆਉਣ 'ਤੇ ਉਹ ਪੁਰਾਣੇ ਸਕੀਮਾ ਨਾਲ ਮਿਲਾ ਕੇ ਸਮਝਦਾ ਹੈ। ਅਸੀਮੀਲੇਸ਼ਨ, ਅਨੁਕੂਲਨ, ਨਵੇਂ ਅਨੁਭਵ ਨੂੰ ਪੁਰਾਣੀ ਜਾਣਕਾਰੀ ਨਾਲ ਜੋੜਨਾ। ਅਸੀਮੀਲੇਸ਼ਨ, ਅਨੁਕੂਲਨ ਦਾ ਅਰਥ। ਜੀਨ ਪਿਆਜੇ ਦੇ ਅਨੁਸਾਰ ਅਨੁਕੂਲਨ ਉਹ ਪ੍ਰਕਿਰਿਆ ਹੈ ਜਿਸ ਵਿੱਚ ਬੱਚਾ ਨਵੀਂ ਜਾਣਕਾਰੀ ਨੂੰ ਆਪਣੇ ਮੌਜੂਦਾ ਸਕੀਮਾ ਦੇ ਅੰਦਰ ਹੀ ਫਿੱਟ ਕਰ ਲੈਂਦਾ ਹੈ। ਸੌਖੇ ਸ਼ਬਦਾਂ ਵਿੱਚ, ਅਸੀਮੀਲੇਸ਼ਨ ਨਵੀਂ ਜਾਣਕਾਰੀ ਨੂੰ ਪੁਰਾਣੀ ਸੋਚ ਨਾਲ ਸਮਝਣਾ। ਸਕੀਮਾ ਨਹੀਂ ਬਦਲਦਾ, ਸਿਰਫ ਜਾਣਕਾਰੀ ਉਸ ਵਿੱਚ ਜੋੜੀ ਜਾਂਦੀ ਹੈ। ਅਕੋਮੋਡੇਸ਼ਨ, ਸਮਾਯੋਜਨ, ਨਵੀਂ ਜਾਣਕਾਰੀ ਅਨੁਸਾਰ ਸਕੀਮਾ ਬਦਲਣਾ। ਜੀਨ ਪਿਆਜੇ ਦੇ ਅਨੁਸਾਰ ਅਕੋਮੋਡੇਸ਼ਨ ਉਹ ਪ੍ਰਕਿਰਿਆ ਹੈ ਜਿਸ ਵਿੱਚ ਬੱਚਾ ਨਵੀਂ ਜਾਣਕਾਰੀ ਦੇ ਕਾਰਨ ਆਪਣੇ ਪੁਰਾਣੇ ਸਕੀਮਾ ਨੂੰ ਬਦਲ ਲੈਂਦਾ ਹੈ ਜਾਂ ਨਵਾਂ ਸਕੀਮਾ ਬਣਾਉਂਦਾ ਹੈ। ਸੌਖੇ ਸ਼ਬਦਾਂ ਵਿੱਚ, ਅਕੋਮੋਡੇਸ਼ਨ ਸੋਚ ਵਿੱਚ ਬਦਲਾਅ ਕਰਨਾ, ਨਵੀਂ ਜਾਣਕਾਰੀ ਅਨੁਸਾਰ ਸਕੀਮਾ ਬਦਲਦਾ ਹੈ।
ਇਕੁਇਲਿਬ੍ਰੇਸ਼ਨ, ਸੰਤੁਲਨ, ਸੋਚ ਵਿੱਚ ਸੰਤੁਲਨ ਬਣਾਉਣਾ। ਇਕੁਇਲਿਬ੍ਰੇਸ਼ਨ ਸਿੱਖਣ ਦੀ ਕੇਂਦਰੀ ਤਾਕਤ ਹੈ। ਇਹ ਬੱਚੇ ਦੀ ਬੌਧਿਕ ਵਿਕਾਸ ਨੂੰ ਅੱਗੇ ਵਧਾਉਂਦੀ ਹੈ। ਪਿਆਜੇ ਦੀ ਥਿਊਰੀ ਦੇ ਚਾਰ ਪੜਾਅ। ਨੰਬਰ 1, ਇੰਦਰੀ ਗਤੀ ਪੜਾਅ, ਸੈਂਸਰੀ ਮੋਟਰ ਸਟੇਜ। ਉਮਰ 0 ਤੋਂ 2 ਸਾਲ। ਸਿੱਖਣਾ ਇੰਦਰੀਆਂ, ਸੁਣਨਾ, ਵੇਖਣਾ, ਛੂਹਣਾ ਅਤੇ ਹਿਲਜੁਲ ਰਾਹੀਂ। ਆਬਜੈਕਟ ਪਰਮਨੈਂਸ, ਵਸਤੂ ਅੱਖੋਂ ਓਝਲ ਹੋ ਜਾਵੇ ਫਿਰ ਵੀ ਮੌਜੂਦ ਰਹਿੰਦੀ ਹੈ। ਸੈਂਸਰੀ ਮੋਟਰ ਸਟੇਜ ਦੀਆਂ ਮੁੱਖ ਵਿਸ਼ੇਸ਼ਤਾਵਾਂ: ਇੰਦਰੀਆਂ ਅਤੇ ਕਿਰਿਆਵਾਂ ਤੇ ਆਧਾਰਿਤ ਸਿੱਖਣਾ। ਬੱਚਾ ਸੋਚਣ ਦੀ ਥਾਂ ਕਰਕੇ ਸਿੱਖਦਾ ਹੈ, ਚੀਜ਼ਾਂ ਨੂੰ ਛੂਹ ਕੇ, ਮੂੰਹ ਵਿੱਚ ਪਾ ਕੇ, ਹਿਲਾ ਕੇ। ਆਬਜੈਕਟ ਪਰਮਨੈਂਸ, ਵਸਤੂ ਸਥਿਰਤਾ। ਲਗਭਗ 8 ਤੋਂ 12 ਮਹੀਨੇ 'ਚ ਬੱਚਾ ਸਮਝ ਲੈਂਦਾ ਹੈ ਕਿ ਵਸਤੂ ਨਜ਼ਰ ਨਾ ਆਵੇ ਤਾਂ ਵੀ ਮੌਜੂਦ ਰਹਿੰਦੀ ਹੈ। ਕਾਊਜ਼ ਇਫੈਕਟ ਦੀ ਸਮਝ। ਬਟਨ ਦਬਾਇਆ, ਖਿਡੌਣਾ ਵੱਜਿਆ, ਬੱਚਾ ਕਾਰਨ ਨਤੀਜੇ ਨੂੰ ਸਮਝਣਾ ਸ਼ੁਰੂ ਕਰਦਾ ਹੈ। ਇਮੀਟੇਸ਼ਨ, ਨਕਲ। ਬੱਚਾ ਵੱਡਿਆਂ ਦੀਆਂ ਆਵਾਜ਼ਾਂ, ਹਲਚਲਾਂ ਦੀ ਨਕਲ ਕਰਦਾ ਹੈ। ਦੂਜੀ ਸਟੇਜ, ਪੂਰਵ ਸੰਚਾਲਨ ਪੜਾਅ, ਪ੍ਰੀ ਆਪਰੇਸ਼ਨਲ ਸਟੇਜ। ਉਮਰ 2 ਤੋਂ 7 ਸਾਲ। ਭਾਸ਼ਾ ਦਾ ਤੇਜ਼ ਵਿਕਾਸ, ਕਲਪਨਾ ਸ਼ਕਤੀ ਵੱਧਦੀ ਹੈ। ਈਗੋਸੈਂਟਰਿਜ਼ਮ, ਬੱਚਾ ਦੂਜਿਆਂ ਦੇ ਨਜ਼ਰੀਏ ਨੂੰ ਨਹੀਂ ਸਮਝਦਾ। ਤਰਕਸ਼ੀਲ ਸੋਚ ਦੀ ਘਾਟ। ਮੁੱਖ ਵਿਸ਼ੇਸ਼ਤਾਵਾਂ: ਪ੍ਰਤੀਕਾਤਮਕ ਸੋਚ, ਸਿੰਬੋਲਿਕ ਥਿੰਕਿੰਗ। ਬੱਚਾ ਚੀਜ਼ਾਂ, ਚਿੱਤਰਾਂ ਜਾਂ ਸ਼ਬਦਾਂ ਨੂੰ ਕਿਸੇ ਹੋਰ ਚੀਜ਼ ਦਾ ਪ੍ਰਤੀਕ ਬਣਾ ਕੇ ਵਰਤਦਾ ਹੈ। ਉਦਾਹਰਨ, ਲੱਕੜੀ ਨੂੰ ਘੋੜਾ ਸਮਝ ਕੇ ਖੇਡਣਾ। ਨੰਬਰ 2, ਅਹਿੰ ਕੇਂਦਰਤਾ, ਈਗੋਸੈਂਟਰਿਜ਼ਮ। ਬੱਚਾ ਆਪਣੇ ਨਜ਼ਰੀਏ ਤੋਂ ਇਲਾਵਾ ਦੂਜੇ ਦੀ ਸੋਚ ਨੂੰ ਸਮਝ ਨਹੀਂ ਸਕਦਾ। ਉਹ ਸੋਚਦਾ ਹੈ ਕਿ ਸਾਰੇ ਲੋਕ ਉਸੇ ਤਰ੍ਹਾਂ ਸੋਚਦੇ ਹਨ ਜਿਵੇਂ ਉਹ। ਨੰਬਰ 3, ਕੇਂਦਰੀਕਰਨ, ਸੈਂਟਰੇਸ਼ਨ। ਬੱਚਾ ਕਿਸੇ ਇੱਕ ਹੀ ਗੁਣ ਤੇ ਧਿਆਨ ਦਿੰਦਾ ਹੈ। ਲੰਬੇ ਗਲਾਸ ਵਿੱਚ ਪਾਣੀ ਜ਼ਿਆਦਾ ਲੱਗਣਾ, ਭਾਵੇਂ ਮਾਤਰਾ ਇੱਕੋ ਜਿਹੀ ਹੋਵੇ। ਨੰਬਰ 4, ਸੰਰਖਣ ਦੀ ਸਮਝ ਦੀ ਕਮੀ, ਲੈਕ ਆਫ ਕੰਜ਼ਰਵੇਸ਼ਨ। ਬੱਚਾ ਇਹ ਨਹੀਂ ਸਮਝ ਸਕਦਾ ਕਿ ਆਕਾਰ ਜਾਂ ਭਾਂਡਾ ਬਦਲਣ ਨਾਲ ਮਾਤਰਾ ਨਹੀਂ ਬਦਲਦੀ। ਪਾਣੀ ਦਾ ਕੰਜ਼ਰਵੇਸ਼ਨ। ਇੱਕੋ ਜਿੰਨਾ ਪਾਣੀ ਇੱਕ ਚੌੜੇ ਗਲਾਸ ਤੋਂ ਲੰਬੇ ਗਲਾਸ ਵਿੱਚ ਪਾ ਦਿੱਤਾ ਜਾਵੇ ਤਾਂ ਮਾਤਰਾ ਉਹੀ ਰਹਿੰਦੀ ਹੈ। ਗਿਣਤੀ ਦਾ ਕੰਜ਼ਰਵੇਸ਼ਨ। ਪੰਜ ਸਿੱਕੇ ਫੈਲਾ ਕੇ ਰੱਖੇ ਜਾਣ ਜਾਂ ਨੇੜੇ-ਨੇੜੇ, ਗਿਣਤੀ ਪੰਜ ਹੀ ਰਹਿੰਦੀ ਹੈ। ਮਿੱਟੀ ਦਾ ਕੰਜ਼ਰਵੇਸ਼ਨ। ਗੋਲੇ ਵਰਗੀ ਮਿੱਟੀ ਨੂੰ ਚਪਟਾ ਕਰ ਦਿੱਤਾ ਜਾਵੇ ਤਦ ਹੀ ਮਿੱਟੀ ਦੀ ਮਾਤਰਾ ਨਹੀਂ ਬਦਲਦੀ। ਉਪਰੋਕਤ ਤੱਥ ਬੱਚਾ ਇਸ ਸਟੇਜ ਵਿੱਚ ਨਹੀਂ ਸਮਝ ਸਕਦਾ। ਨੰਬਰ 5, ਜੀਵਾਤਮਕ ਸੋਚ, ਐਨੀਮਿਜ਼ਮ। ਬੱਚਾ ਬੇਜਾਨ ਵਸਤੂਆਂ ਨੂੰ ਵੀ ਜੀਵਤ ਸਮਝਦਾ ਹੈ, ਜਿਵੇਂ ਸੂਰਜ ਮੇਰੇ ਨਾਲ ਚੱਲ ਰਿਹਾ ਹੈ। ਨੰਬਰ 6, ਕਲਪਨਾਤਮਕ ਖੇਡ। ਇਸ ਪੜਾਅ ਵਿੱਚ ਕਲਪਨਾ ਬਹੁਤ ਵੱਧ ਹੁੰਦੀ ਹੈ, ਜਿਵੇਂ ਡਾਕਟਰ ਡਾਕਟਰ ਘਰ ਘਰ ਖੇਡਣਾ।
ਅੱਗੇ ਤੀਜੀ ਸਟੇਜ, ਠੋਸ ਸੰਚਾਲਨ ਪੜਾਅ, ਕੰਕਰੀਟ ਆਪਰੇਸ਼ਨਲ ਸਟੇਜ। ਉਮਰ 7 ਤੋਂ 11 ਸਾਲ। ਤਰਕਸ਼ੀਲ ਸੋਚ ਦਾ ਵਿਕਾਸ। ਕੰਜ਼ਰਵੇਸ਼ਨ, ਆਕਾਰ ਬਦਲਣ ਨਾਲ ਮਾਤਰਾ ਨਹੀਂ ਬਦਲਦੀ। ਗਿਣਤੀ, ਸਮਾਂ, ਲੰਬਾਈ ਦੀ ਸਮਝ। ਠੋਸ ਸੰਚਾਲਨ ਪੜਾਅ ਦੀਆਂ ਵਿਸ਼ੇਸ਼ਤਾਵਾਂ। ਇਸ ਪੜਾਅ ਵਿੱਚ ਬੱਚਾ ਹਕੀਕਤੀ ਚੀਜ਼ਾਂ ਬਾਰੇ ਤਰਕ ਨਾਲ ਸੋਚ ਸਕਦਾ ਹੈ। ਬੱਚਾ ਸਮਝ ਲੈਂਦਾ ਹੈ ਕਿ ਆਕਾਰ ਬਦਲਣ ਨਾਲ ਮਾਤਰਾ ਨਹੀਂ ਬਦਲਦੀ। ਹੁਣ ਬੱਚਾ ਇੱਕੋ ਗੁਣ ਦੀ ਥਾਂ ਕਈ ਗੁਣਾਂ ਤੇ ਧਿਆਨ ਦੇ ਸਕਦਾ ਹੈ। ਬੱਚਾ ਚੀਜ਼ਾਂ ਨੂੰ ਵੱਖ-ਵੱਖ ਸਮੂਹਾਂ ਵਿੱਚ ਵੰਡ ਸਕਦਾ ਹੈ। ਉਹ ਚੀਜ਼ਾਂ ਨੂੰ ਛੋਟੇ ਤੋਂ ਵੱਡੇ ਕ੍ਰਮ ਵਿੱਚ ਲਗਾ ਸਕਦਾ ਹੈ। ਸਟੇਜ ਨੰਬਰ 4, ਰਸਮੀ ਸੰਚਾਲਨ ਪੜਾਅ, ਫਾਰਮਲ ਆਪਰੇਸ਼ਨਲ ਸਟੇਜ। ਉਮਰ 11 ਸਾਲ ਤੋਂ ਉੱਪਰ। ਅਭਾਵਕ ਸੋਚ, ਤਰਕ, ਸਮੱਸਿਆ ਹੱਲ, ਭਵਿੱਖ ਬਾਰੇ ਸੋਚ, ਗਣਿਤ ਅਤੇ ਵਿਗਿਆਨਕ ਸੋਚ ਦਾ ਵਿਕਾਸ। ਮੁੱਖ ਵਿਸ਼ੇਸ਼ਤਾਵਾਂ। ਆਭਾਸਕ ਸੋਚ, ਐਬਸਟ੍ਰੈਕਟ ਥਿੰਕਿੰਗ। ਬੱਚਾ ਹੁਣ ਸਿਰਫ ਦਿਖਣ ਵਾਲੀਆਂ ਚੀਜ਼ਾਂ ਹੀ ਨਹੀਂ, ਵਿਚਾਰਾਂ, ਸੰਕਲਪਾਂ, ਸਿਧਾਂਤਾਂ ਬਾਰੇ ਵੀ ਸੋਚ ਸਕਦਾ ਹੈ। ਉਦਾਹਰਨ, ਨਿਆਂ, ਆਜ਼ਾਦੀ, ਇਮਾਨਦਾਰੀ। ਨੰਬਰ 2, ਕਲਪਨਾਤਮਕ ਤੇ ਤਰਕਸੰਗਤ ਸੋਚ। ਜੇ ਐਸਾ ਹੋਵੇ ਤਾਂ ਕੀ ਹੋਵੇਗਾ? ਸੰਭਾਵਨਾਵਾਂ ਬਾਰੇ ਸੋਚਣਾ ਸ਼ੁਰੂ ਕਰਦਾ ਹੈ। ਨੰਬਰ 3, ਅਨੁਮਾਨ ਬਣਾਉਣ ਦੀ ਸਮਰੱਥਾ, ਹਾਈਪੋਥੈਟੀਕਲ ਥਿੰਕਿੰਗ। ਬੱਚਾ ਪਹਿਲਾਂ ਅਨੁਮਾਨ ਬਣਾਉਂਦਾ ਹੈ, ਫਿਰ ਨਤੀਜਾ ਕੱਢਦਾ ਹੈ। ਇਹ ਵਿਗਿਆਨਕ ਸੋਚ ਦੀ ਸ਼ੁਰੂਆਤ ਹੈ। ਨੰਬਰ 4, ਸਮੱਸਿਆ ਹੱਲ ਕਰਨ ਦੀ ਯੋਗਤਾ। ਮੁਸ਼ਕਲ ਸਮੱਸਿਆਵਾਂ ਨੂੰ ਤਰਤੀਬਵਾਰ ਤਰੀਕੇ ਨਾਲ ਹੱਲ ਕਰ ਸਕਦਾ ਹੈ। ਨੰਬਰ 5, ਮੈਟਾਕੋਗਨੀਸ਼ਨ, ਥਿੰਕਿੰਗ ਅਬਾਊਟ ਥਿੰਕਿੰਗ। ਬੱਚਾ ਆਪਣੀ ਹੀ ਸੋਚ ਬਾਰੇ ਸੋਚ ਸਕਦਾ ਹੈ, ਮੈਂ ਇਹ ਕਿਉਂ ਸੋਚ ਰਿਹਾ ਹਾਂ? ਥਿਊਰੀ ਦੀ ਮਹੱਤਤਾ। ਅਧਿਆਪਕਾਂ ਨੂੰ ਬੱਚਿਆਂ ਦੀ ਸੋਚ ਸਮਝਣ ਵਿੱਚ ਮਦਦ, ਪਾਠਕ੍ਰਮ ਨੂੰ ਉਮਰ ਅਨੁਸਾਰ ਬਣਾਉਣ ਵਿੱਚ ਸਹਾਇਕ, ਬਾਲ ਮਨੋਵਿਗਿਆਨ ਦੀ ਨੀਂਹ। ਥਿਊਰੀ ਦੀ ਆਲੋਚਨਾ। ਹਰ ਬੱਚਾ ਇੱਕੋ ਉਮਰ ਵਿੱਚ ਇੱਕੋ ਪੜਾਅ ਵਿੱਚ ਨਹੀਂ ਹੁੰਦਾ। ਸਮਾਜਿਕ ਅਤੇ ਸੱਭਿਆਚਾਰਕ ਤੱਤਾਂ ਨੂੰ ਘੱਟ ਮਹੱਤਤਾ। ਜੀਨ ਪਿਆਜੇ ਦੀ ਥਿਊਰੀ MCQ। ਪ੍ਰਸ਼ਨ ਨੰਬਰ 1, ਜੀਨ ਪਿਆਜੇ ਕਿਸ ਦੇਸ਼ ਨਾਲ ਸੰਬੰਧਿਤ ਸਨ? ਇਹਦਾ ਸਹੀ ਉੱਤਰ ਹੈ ਸਵਿਟਜ਼ਰਲੈਂਡ। ਪ੍ਰਸ਼ਨ ਨੰਬਰ 2, ਜੀਨ ਪਿਆਜੇ ਨੇ ਕਿਹੜਾ ਸਿਧਾਂਤ ਦਿੱਤਾ? ਤਾਂ ਇਸ ਦਾ ਸਹੀ ਉੱਤਰ ਹੈ ਬੀ, ਗਿਆਨਾਤਮਕ ਵਿਕਾਸ ਸਿਧਾਂਤ। ਪ੍ਰਸ਼ਨ ਨੰਬਰ 3, ਪਿਆਜੇ ਅਨੁਸਾਰ ਬੱਚੇ ਦੀ ਸਿੱਖਿਆ ਕਿਸ ਉੱਤੇ ਆਧਾਰਿਤ ਹੈ? ਇਹਦਾ ਸਹੀ ਉੱਤਰ ਹੈ ਸੀ, ਤਜਰਬੇ ਅਤੇ ਅੰਤਰਕਿਰਿਆ। ਪ੍ਰਸ਼ਨ ਨੰਬਰ 4, ਗਿਆਨਾਤਮਕ ਵਿਕਾਸ ਦੀਆਂ ਕੁੱਲ ਕਿੰਨੀਆਂ ਅਵਸਥਾਵਾਂ ਹਨ? ਇਹਦਾ ਸਹੀ ਉੱਤਰ ਹੈ ਸੀ, 4। ਪ੍ਰਸ਼ਨ ਨੰਬਰ 5, 0 ਤੋਂ 2 ਸਾਲ ਦੀ ਉਮਰ ਵਿੱਚ ਕਿਹੜੀ ਸਟੇਜ ਹੁੰਦੀ ਹੈ? ਇਹਦਾ ਸਹੀ ਉੱਤਰ ਹੈ ਡੀ, ਸੈਂਸਰ ਮੋਟਰ ਸਟੇਜ। ਪ੍ਰਸ਼ਨ ਨੰਬਰ 6, ਵਸਤੂ ਸਥਿਰਤਾ ਕਿਹੜੀ ਅਵਸਥਾ ਵਿੱਚ ਵਿਕਸਿਤ ਹੁੰਦੀ ਹੈ? ਇਹਦਾ ਸਹੀ ਉੱਤਰ ਹੈ ਬੀ, ਸੈਂਸਰ ਮੋਟਰ ਸਟੇਜ।
ਪ੍ਰਸ਼ਨ ਨੰਬਰ 7, ਪ੍ਰੀ ਆਪਰੇਸ਼ਨਲ ਸਟੇਜ ਦੀ ਉਮਰ ਕੀ ਹੈ? ਇਹਦਾ ਸਹੀ ਉੱਤਰ ਹੈ ਬੀ, 2 ਤੋਂ 7 ਸਾਲ। ਪ੍ਰਸ਼ਨ ਨੰਬਰ 8, ਸਕੀਮਾ ਦਾ ਅਰਥ ਕੀ ਹੈ? ਇਹਦਾ ਸਹੀ ਉੱਤਰ ਹੈ ਸੀ, ਮਾਨਸਿਕ ਢਾਂਚਾ। ਪ੍ਰਸ਼ਨ ਨੰਬਰ 9, ਨਵੀਂ ਜਾਣਕਾਰੀ ਨੂੰ ਪੁਰਾਣੀ ਸਕੀਮਾ ਵਿੱਚ ਫਿੱਟ ਕਰਨ ਨੂੰ ਕੀ ਕਹਿੰਦੇ ਹਨ? ਇਹਦਾ ਸਹੀ ਉੱਤਰ ਹੈ ਬੀ, ਅਸੀਮੀਲੇਸ਼ਨ। ਪ੍ਰਸ਼ਨ ਨੰਬਰ 10, ਸਕੀਮਾ ਨੂੰ ਬਦਲ ਕੇ ਨਵੀਂ ਜਾਣਕਾਰੀ ਅਪਣਾਉਣ ਨੂੰ ਕੀ ਕਹਿੰਦੇ ਹਨ? ਇਹਦਾ ਸਹੀ ਉੱਤਰ ਹੈ ਬੀ, ਅਕਮੋਡੇਸ਼ਨ, ਸਮਾਯੋਜਨ। ਪ੍ਰਸ਼ਨ ਨੰਬਰ 11, ਜੀਨ ਪਿਆਜੇ ਅਨੁਸਾਰ ਗਿਆਨਾਤਮਕ ਵਿਕਾਸ ਦੀਆਂ ਸਟੇਜਾਂ ਦਾ ਸਹੀ ਕ੍ਰਮ ਕਿਹੜਾ ਹੈ? ਇਸ ਦਾ ਸਹੀ ਉੱਤਰ ਹੈ B, sensory motor stage, pre operational stage, concrete operational stage, formal operational stage. ਪ੍ਰਸ਼ਨ ਨੰਬਰ 12, ਜੀਨ ਪਿਆਜੇ ਨੇ ਬੱਚਿਆਂ ਨੂੰ ਕਿਸ ਨਾਮ ਨਾਲ ਸੰਬੋਧਿਤ ਕੀਤਾ? ਇਸ ਦਾ ਸਹੀ ਉੱਤਰ ਹੈ ਬੀ, ਲਿਟਲ ਸਾਇੰਟਿਸਟ, ਛੋਟੇ ਵਿਗਿਆਨਕ।